ਗਿਆ ਏ। ਓਏ ਤੁਸੀਂ ਕਿਉਂ ਨਹੀਂ ਲੱਭਦੇ ਨੇ ਇਹਨੂੰ? ਓ ਲੱਭੋ ਓਏ ਪਾਪੀਓ, ਓ ਲੱਭ ਓਏ ਭਗਵੰਤ।
ਤਰਨਤਾਰਨ ਦੇ ਪਿੰਡ ਠੱਕਰਪੁਰਾ ਨੇੜੇ ਜਿਹੜਾ ਹੈ ਆਪ ਨੇਤਾ ਰਾਜਗਿੱਲ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਰਾਜਗਿੱਲ ਦਾ ਕਤਲ ਉਸ ਵੇਲੇ ਹੋਇਆ ਜਦੋਂ ਉਹ ਆਪਣੇ ਧੜੇ ਦੀ ਮਹਿਲਾ ਸਰਪੰਚ ਨੂੰ ਇੱਥੇ ਬੀਡੀਓ ਦਫ਼ਤਰ ਦੇ ਵਿੱਚ ਸਨਮਾਨਿਤ ਕਰਕੇ ਆਪਣੇ ਸਾਥੀਆਂ ਦੇ ਨਾਲ ਕਾਲੀ ਗੱਡੀ ਵਿੱਚ ਵਾਪਸ ਲੌਟ ਰਹੇ ਸੀ। ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਨਿੱਜੀ ਹਸਪਤਾਲ ਦੀਆਂ, ਜਿੱਥੇ ਰਾਜਗਿੱਲ ਨੂੰ ਲਿਆਂਦਾ ਗਿਆ ਸੀ, ਜਿੱਥੇ ਡਾਕਟਰਸ ਨੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ। ਹਾਲਾਂਕਿ ਉਹਨਾਂ ਦਾ ਇੱਕ ਸਾਥੀ ਜਿਹੜਾ ਇਸ ਘਟਨਾ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜੇਰੇ ਇਲਾਜ ਹੈ। ਹਾਲ ਐਸਐਸਪੀ ਤਰਨਤਾਰਨ ਗੌਰਵ ਤੂਰਾ ਦੇ ਮੁਤਾਬਿਕ ਜਿਹੜੇ ਹਮਲਾਵਰ ਸੀ ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ, ਲੇਕਿਨ ਹਜੇ ਤੱਕ ਉਹਨਾਂ ਦੀ ਪਹਿਚਾਣ ਨਹੀਂ ਹੋ ਪਾਈ ਹੈ। ਇਸ ਵਾਸਤੇ ਪੁਲਿਸ ਅਲੱਗ-ਅਲੱਗ ਜਿਹੜੀ ਟੀਮ ਬਣਾ ਕੇ ਜਿਹੜੀ ਹੈ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ। ਲੇਕਿਨ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਪਹਿਲੀ ਘਟਨਾ ਨਹੀਂ ਹੈ ਤਰਨਤਾਰਨ 'ਚ। ਇਸ ਤੋਂ ਪਹਿਲੇ ਦੋ ਹੋਰ ਆਪ ਲੀਡਰਸ ਦਾ ਇਸੇ ਤਰ੍ਹਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪਹਿਲੀ ਘਟਨਾ ਗੋਇੰਦਵਾਲ ਫਾਟਕ ਦੇ ਨਜ਼ਦੀਕ ਹੋਈ ਸੀ, ਜਿਹਦੇ ਵਿੱਚ ਕਾਰ ਸਵਾਰ ਆਪ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਤੇ ਕੁਝ ਦਿਨ ਪਹਿਲਾਂ ਵੀ ਇੱਥੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਦੁਕਾਨ ਦੇ ਵਿੱਚ ਖੜੇ ਇੱਕ ਆਪ ਲੀਡਰ ਵਿਕਰਮ ਬਿੱਕਰ ਦੀ ਗੋਲੀਆਂ ਮਾਰ ਕੇ ਬਾਈਕ ਸਵਾਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਤੁਸੀਂ ਦੇਖੋਗੇ ਪਿੱਛੇ ਤਸਵੀਰਾਂ ਜਿਹੜੇ ਨੇ ਕਈ ਆਪ ਨੇਤਾ ਦੇ ਨਾਲ ਨਾਲ ਜਿਹੜਾ ਉਹਨਾਂ ਦੇ ਲੋਕ ਭਾਜੀ ਲੱਗਦਾ ਕੁਝ, ਹਾਲਾਂਕਿ ਦੇਖੋ ਕੁਝ ਬੋਲਣ ਦੇ ਜਿਹੜੇ ਨੇ ਵਿੱਚ ਨਹੀਂ ਨੇ, ਲੇਕਿਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਤਰਨਤਾਰਨ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ, ਜਿੱਥੇ ਉਹਨਾਂ ਦਾ ਇੱਕ ਸਾਥੀ ਜਿਹੜਾ ਜੇਰੇ ਇਲਾਜ ਹੈ। ਹਾਲਾਂਕਿ ਪੁਲਿਸ ਜ਼ਰੂਰ ਦਾਅਵੇ ਕਰ ਰਹੀ ਹੈ ਕਿ ਇਹਦੇ ਵਿੱਚ ਅਲੱਗ-ਅਲੱਗ ਜਿਹੜੀ ਟੀਮ ਬਣਾ ਕੇ ਜਿਹੜੀ ਹੈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਦੇ ਵਿੱਚ ਕੋਈ ਨਿੱਜੀ ਰੰਜਿਸ਼ ਸੀ ਜਾਂ ਕੋਈ ਸਿਆਸੀ ਰੰਜਿਸ਼ ਸੀ, ਦੋਵੇਂ ਪਹਿਲੂਆਂ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ। ਤੁਸੀਂ ਦੇਖੋਗੇ ਕਿ ਤਸਵੀਰਾਂ ਤਰਨਤਾਰਨ ਦੀਆਂ, ਜਿੱਥੇ ਰਾਜਗਿੱਲ ਜਦੋਂ ਇੱਥੋਂ ਦੇ ਪੱਟੀ ਦੇ ਬੀਡੀਓ ਦਫ਼ਤਰ ਤੋਂ ਬਾਹਰ ਨਿਕਲਦੇ ਨੇ ਆਪਣੀ ਕਾਰ ਦੇ ਵਿੱਚ, ਉਹਨਾਂ ਦੇ ਨਾਲ ਉਹਨਾਂ ਦਾ ਇੱਕ ਸਾਥੀ ਹੁੰਦਾ ਤੇ ਉਸ ਦੌਰਾਨ ਜਿਹੜੇ ਨੇ ਬਾਈਕ ਸਵਾਰ ਉਹਨਾਂ ਨੂੰ ਹੱਥ ਦੇ ਕੇ ਉਹਨਾਂ ਦੀ ਗੱਡੀ ਰੋਕਦੇ ਨੇ। ਜਦੋਂ ਰਾਜਗਿੱਲ ਗੱਡੀ ਰੋਕਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਕੋਈ ਉਹਨਾਂ ਨੂੰ ਮਿਲਣ ਵਾਸਤੇ ਆਇਆ, ਲੇਕਿਨ ਅਚਾਨਕ ਉਹਨਾਂ ਵਿੱਚੋਂ ਇੱਕ ਬਾਈਕ ਸਵਾਰ ਆਪਣੇ ਬੈਗ ਵਿੱਚੋਂ ਪਿਸਤੌਲ ਕੱਢਦਾ ਹੈ ਤੇ ਉਹਨਾਂ ਉੱਪਰ ਫਾਇਰਿੰਗ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਹਦੇ 'ਚ ਰਾਜਗਿੱਲ ਨੂੰ ਗੋਲੀਆਂ ਲੱਗਦੀਆਂ ਨੇ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਲੈ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦੀ ਫਿਲਹਾਲ ਮੌਤ ਹੋ ਗਈ ਹੈ। ਪੁਲਿਸ ਇਸ ਮਾਮਲੇ 'ਚ ਲਗਾਤਾਰ ਜਾਂਚ ਕਰ ਰਹੀ ਹੈ ਤੇ ਤੁਸੀਂ ਤਸਵੀਰਾਂ ਦੇਖੋਗੇ ਜੀ, ਬਿਲਕੁਲ ਤੁਸੀਂ ਤਸਵੀਰਾਂ ਦੇਖੋ ਕਿ ਅੱਛਾ ਇੱਥੇ ਡਾਕਟਰ ਸਾਹਿਬ, ਇੱਥੇ ਇੱਕ ਦੋ ਪੇਸ਼ੈਂਟ ਲਿਆਂਦੇ ਗਏ ਸੀ ਗਨ ਸ਼ੋਟ ਦੇ, ਕੀ ਮਾਮਲਾ ਕੀ ਸੀ ਸਾਰਾ ਲੱਗਦਾ?
ਹਾਂ, ਗਨ ਸ਼ਾਟ ਸੀਗੇ ਤੇ ਉਹਨਾਂ ਚੋਂ ਇੱਕ ਰਾਜਵਿੰਦਰ ਸੀਗਾ ਤੇ ਉਹਦੇ ਤੇ ਜ਼ਿਆਦਾ ਸੱਟਾਂ ਸੀ, ਉਹ ਡੈਡ ਹੈ, ਬਰੋਡ ਡੈਡ।
ਅੱਛਾ ਜੀ।
ਤੇ ਦੂਜਾ ਸੀਗਾ ਸਾਰਜ, ਸਾਰਜ ਦੇ ਲੱਤ ਤੇ ਗੋਲੀਆਂ ਲੱਗੀਆਂ ਸੀ, ਉਹ ਬੰਦਾ ਠੀਕ ਸਟੇਬਲ।
ਸਟੇਬਲ ਸੀ।
ਹਾਂਜੀ।
ਤੇ ਕਿੰਨੇ ਕੁ ਜਿਹੜੇ ਰਾਜ ਦੇ ਕਿੰਨੇ ਕੁ ਲੱਗਾ ਕੁਝ, ਕਿੰਨੇ ਕੁ ਸ਼ਾਟਸ ਲੱਗੀਆਂ?
ਰਾਜ ਦੇ 15 ਤੋਂ 20, 15 ਤੋਂ 20 ਗੋਲੀਆਂ ਵੱਜੀਆਂ, ਉਹਦੀਆਂ ਚੈਸਟ 'ਚ ਵੱਜੀਆਂ, ਸੱਜੇ ਖੱਬੇ ਦੋਨੋਂ ਪਾਸੇ ਤੇ ਪੇਟ 'ਚ ਲੱਗੀਆਂ।
ਬਿਲਕੁਲ, ਫਿਲਹਾਲ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ 10 ਤੋਂ 15 ਫਾਇਰ ਕੀਤੇ ਗਏ ਸੀ ਤੇ ਉਹਨਾਂ ਚੋਂ ਜਿਹੜੀਆਂ ਸਾਰੀਆਂ ਜਿਹੜੇ ਰਾਜ ਦੇ ਜਿਹੜੀਆਂ ਗੋਲੀਆਂ ਲੱਗੀਆਂ, ਉਹਨਾਂ ਦੇ ਸੱਜੀ ਬਾਂਹ ਦੇ ਥੱਲੇ ਜਿਹੜੇ ਨੇ ਲਗਾਤਾਰ ਫਾਇਰਿੰਗ ਕੀਤੀ ਗਈ ਹਮਲਾਵਰੋਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਨਿੱਜੀ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਡਾਕਟਰ ਉਹਨਾਂ ਨੂੰ ਬਰਾਊਟ ਡੈਡ ਡਿਕਲੇਅਰ ਕਰ ਦਿੰਦੇ ਨੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ ਤੇ ਕੀ ਇਸ ਦੇ ਵਾਸਤੇ ਕੋਈ ਉਹਨਾਂ ਦੀ ਨਿੱਜੀ ਰੰਜਿਸ਼ ਸੀ ਜਾਂ ਪੋਲੀਟੀਕਲ ਰੰਜਿਸ਼ ਸੀ, ਇਸ ਦੋਵੇਂ ਪਹਿਲੂਆਂ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।